ਮੁਰਗੀਆਂ ਵੀ ਤਿੰਨ ਮਰ ਗਈਆਂ ਤੇ
ਫਿਰ ਮਾਰ ਗਈਆਂ ਤਿੰਨ ਮੁਰਗੀਆਂ।
ਮੁਰਗੀਆਂ ਤਿੰਨ ਮਰ ਗਈਆਂ?
ਹਾਂਜੀ।
ਮੁਆਵਜ਼ਾ ਪਿਛਲਾ ਵੀ ਨਹੀਂ ਮਿਲਿਆ?
ਪਿਛਲਾ ਵੀ ਨਹੀਂ ਮਿਲਿਆ।
ਤੁਸੀਂ ਤਾਂ ਦੱਸਣਾ ਸੀ ਫਿਰ ਵੀ ਮੇਰੀਆਂ ਮੁਰਗੀਆਂ ਮਰ ਗਈਆਂ ਕਿ ਮੁ- ਉਹਨਾਂ ਨੂੰ ਸ਼ਾਇਦ ਮੁਰਗੀਆਂ ਦਾ ਉਹਨਾਂ ਕੋਲੇ ਉਹ ਪਹੁੰਚੇ ਹੀ ਨਾ ਹੋਵੇ।
ਨਾ ਜੀ, ਉਹ ਗੱਲ ਹੋਈ ਸੀ ਉੱਥੇ ਆਪਣੇ ਪੁਲ ਤੇ, ਕਹਿੰਦੇ ਆ ਕਿ ਉਹਨਾਂ ਦਾ ਪਹਿਲਾਂ ਬਿੱਲ ਲਿਆਓ ਮੁਰਗੀਆਂ ਦਾ। ਮੈਂ ਕਿਹਾ ਹੁਣ ਪਹਿਲਾਂ ਜੀ ਪਹਿਲਾਂ ਮੁਰਗੀਆਂ ਦਾ ਬਿੱਲ ਲੈਣ ਜਾਈਏ, ਇੰਨੀ ਦੇਰ ਨੂੰ ਤਾਂ ਅਗਲੇ ਸਾਲ ਹੋਰ ਪਾਣੀ ਛੱਡ ਦਿਓਗੇ ਤੁਸੀਂ।
ਅੱਛਾ, ਕਹਿੰਦੇ ਮੁਰਗੀਆਂ ਦਾ ਬਿੱਲ ਲਿਆਓ ਫਿਰ ਮੁਆਵਜ਼ਾ।
ਹਾਂਜੀ ਹਾਂਜੀ।
ਭਗਵੰਤ ਮਾਨ ਤਾਂ ਦਿਲ ਛੱਡੀ ਪਿਆ ਤੇ ਉਹ ਤਾਂ ਦਾਖਲ ਪਿਆ ਮੋਹਾਲੀ 'ਚ ਹੈ। ਆਂਦਾ ਮੇਰੀ ਧੜਕਣ ਵਧੀ ਪਈ। ਤੇਰੀ ਧੜਕਣ ਕਿਉਂ ਵਧੀ? ਬਾਨਵੇਂ ਸੀਟਾਂ ਤੈਨੂੰ ਬਣਾ ਤੇ ਪੰਜਾਬ ਵਿੱਚ ਦੇ ਦਿੱਤੀਆਂ, ਅਗਰ ਸੰਭਾਲਣਾ ਤੇ ਤੁਸੀਂ ਹਾਂਜੀ।
ਪਤਾ ਤੁਹਾਡਾ ਦੁੱਖ ਮਾਰ ਗਿਆ ਹੋਵੇ।
ਉਹ ਤਾਂ ਐਤਕੀ ਆਇਆ ਹੀ ਨਹੀਂ। ਪਹਿਲੇ ਆਂਦਾ ਰਿਹਾ ਜਦੋਂ ਵੋਟਾਂ ਪੈਣ ਤੋਂ ਪਹਿਲੇ ਸਾਡੇ ਆਂਦਾ ਸੀ ਮਹਾਤਮਾ ਨਗਰ ਤੇ ਦੋਨਾਂ ਨਾਨਕਾ ਤੇ ਜਰਵੇਲਾ।
ਅੱਛਾ।
ਜਦੋਂ ਬਣਿਆ ਉਸ ਪਿੱਛੇ ਨਹੀਂ ਆਇਆ।
ਤੇਈ ਦੇ ਵਿੱਚ ਲੀਡਰਾਂ ਨੇ ਬਹੁਤ ਕਿਹਾ ਮੁਰਗੀ ਬੱਕਰੀ ਦੇ ਮੁਆਵਜ਼ੇ ਮਿਲ
ਨਾ ਉਹ ਨਾ ਆਂਡੇ ਦੇ ਤੇ ਨਾ ਮੁਰਗੀ ਦੇ, ਉਹ ਤਾਂ ਐਵੇਂ ਉਹ ਛੱਲਾ ਸੀਗਾ। ਤੋਲਾ ਖਾ ਲਈ ਫੀਮ ਦੀ, ਇਹਨੇ ਖਾ ਲਈ ਤਾਂ ਕੋਈ ਨਹੀਂ, ਜੇ ਬਾਦਲ ਪੁੱਤਰ ਨੇ ਖਾ ਲਈ ਤਾਂ ਕੋਈ ਨਹੀਂ, ਜੇ ਕੈਪਟਨ ਖਾ ਲਈ ਤਾਂ ਕੋਈ ਨਹੀਂ। ਇਹਨੂੰ ਕਾਹਦੀ ਟੈਨਸ਼ਨ ਇਹਨਾਂ ਨੂੰ ਵੋਟਾਂ ਲੈਣੀਆਂ ਨੇ, ਕਿਸੇ ਨੂੰ ਆਟਾ ਦੇ ਦੇਣਗੇ ਚਾਰ ਕਿਲੋ, ਕਿਸੇ ਨੂੰ ਪੰਜ ਕਿਲੋ ਖੰਡ ਦੇ ਦੇਣਗੇ, ਉਹ ਸਾਡੇ ਬੰਦੇ ਮਗਰ ਲੱਗ ਜਾਣਗੇ, ਸ਼ਾਬਾ ਸ਼ਾਬਾ ਸ਼ਾਬਾ।
ਤੇ ਲੋਕਾਂ ਦੀ ਟੈਨਸ਼ਨ ਨਹੀਂ? ਪਿਛਲੇ ਵਾਰ ਕਹਿੰਦੇ ਸੀ ਮੁਰਗੀ ਬੱਕਰੀ ਦਾ ਮੁਆਵਜ਼ਾ ਦੇ ਦਾਂਗੇ।
ਮੈਂ ਨਹੀਂ ਤੇ ਬੰਦੇ ਦਾ ਕੋਈ ਨਹੀਂ ਮਿਲਿਆ ਤੇ ਬੱਕਰੀ ਤੇ ਕਿੰਨੇ ਦੇਣਾ? ਵੋਟਾਂ ਲੈ ਕੇ ਨਿਕਲ ਜਾਂਦੇ ਨੇ, ਉਹ ਜਹਾਜ਼ਾਂ ਤੇ ਉੱਡਣ ਤੇ ਹਰ ਸਾਡੀ ਸਾਰ ਲਾਉਣ।
ਉਹ ਤਾਂ ਜਹਾਜ਼ ਦੇਤਾ ਸੀ ਕਹਿੰਦੇ ਲੋਕਾਂ ਲਈ ਜਹਾਜ਼।
ਕੁਛ ਵੀ ਨਹੀਂ ਸਾਡੇ ਕੋਲ ਇੱਥੇ ਆਇਆ। ਪਾਣੀ ਪੀਵਣ ਨੂੰ ਕੋਈ ਨਹੀਂ ਤੇ ਜਹਾਜ਼ ਕਿੱਧਰ ਰਹਿ ਗਿਆ? ਗੰਦਾ ਪਾਣੀ ਥੱਲੋਂ ਨਲਕੇ ਦਾ ਨਿਕਲਦਾ ਉਹੀ ਪੀ ਜਾ।
ਅਸੀਂ ਜਿੰਨੇ ਔਖੇ ਆ ਸਾਨੂੰ ਪਤਾ ਹੈ, ਸਾਡਾ ਦਿਲ ਜਾਂਦਾ ਅਸੀਂ ਬੱਚਿਆਂ ਤੋਂ ਦੂਰ।
ਜਵਾਕ ਬਾਹਰ ਵੀ ਇੱਥੇ ਡੁੱਬਣਾ ਇਹਨੂੰ ਉਹਦਾ ਡਰ।
ਡੁੱਬਦੇ ਮਾਰਦੇ ਹੀ ਹੋਏ।
ਡੁੱਬਣ ਤੋਂ ਡਰ।
ਕਿੰਨੇ ਦਿਨ ਹੋ ਗਏ ਜਵਾਕਾਂ ਨੂੰ ਗਏ ਨੂੰ?
ਮਹੀਨਾ ਮਹੀਨਾ।
ਜਵਾਕ ਬਿਨਾਂ ਤਾਂ ਘੰਟਾ ਨਹੀਂ ਸਰਦਾ, ਤੁਸੀਂ ਮਹੀਨਾ ਮਹੀਨਾ ਹੋ ਗਏ।
ਹੁਣ ਕੀ ਕਰੀਏ?
ਫਿਰ ਕੀ ਕਰੀਏ, ਰਹਿਣਾ ਪੈਂਦਾ ਮਜਬੂਰੀ ਕਰਕੇ।
ਪੂਰੀ ਹੈ ਸਾਡੀ ਵੀਰੇ।
ਜਾਂ ਤਾਂ ਫਿਰ ਪਾਕਿਸਤਾਨ ਨਾਲ ਜੋੜ ਦੇਣ ਸਾਨੂੰ, ਹੁਣ ਪਾਕਿਸਤਾਨ ਵਿੱਚ ਰਹੋ ਤੁਸੀਂ ਆਪ ਦਾ ਹਮਾ ਫਿਰ ਕੁਝ ਮਿਲੇ ਚਾਹੇ ਨਾ ਮਿਲੇ ਸਾਨੂੰ।
ਇਹ ਵੀ ਇੱਕ ਪਾਸਾ ਕਰ ਦੇਣ ਸਾਡਾ।
ਹਾਂਜੀ ਹਾਂਜੀ ਹਾਂਜੀ। ਆ ਜਾਂ ਪਾਕਿਸਤਾਨ ਨਾਲ ਜੋੜ ਦੇਵਣ ਤੇ ਜਾਂ ਫਿਰ ਪੰਜ ਮਰਲੇ ਥਾਂ ਦੇਵਣ ਤੇ ਕੋਈ ਹੜ੍ਹ ਪੀੜਤਾ ਜੀ ਕੋਈ ਪੈਨਸ਼ਨ ਇਹੋ ਜੀ ਲਾਵਣ ਮਹੀਨੇ ਮਹੀਨੇ ਆਂਦੀ ਰਵੇ ਤਨਖਾਹ।
ਕਿੰਨਾ ਕਿੰਨਾ ਨੁਕਸਾਨ ਹੋ ਗਿਆ ਤੁਹਾਡਾ?
ਸਾਡਾ ਜੀ ਵਾਧੂ ਜੋ ਨੁਕਸਾਨ ਘਰ ਬਾਰ ਦਾ ਕੋਈ ਆ ਸਾਡੇ ਘਰ ਗਏ ਨੇ ਖਰਾਬ ਹੀ ਹੋਏ ਪਏ ਨੇ।
ਖਰਾਬ ਹੀ, ਜ਼ਮੀਨਾਂ ਵੀ ਗਈਆਂ।
ਜ਼ਮੀਨਾਂ ਵੀ ਖਰਾਬ।
ਵੋਟਾਂ ਤਾਂ ਅਸੀਂ ਪਾਈਆਂ ਨੇ, ਪਰ ਪਾਣੀ ਵੀ ਸਾਨੂੰ ਉਹਨਾਂ ਨੇ ਛੱਡਿਆ ਸਾਡੇ ਤੇ। ਵੋਟਾਂ ਵੀ ਲੈ ਲਈਆਂ, ਪਾਣੀ ਵੀ ਛੱਡਤਾ। ਦੋ ਹਜ਼ਾਰ ਤੇਈ ਚ ਆ ਗਿਆ, ਹੁਣ ਦੋ ਹਜ਼ਾਰ ਪੱਚੀ ਚ ਆ ਗਿਆ। ਇੱਕ ਸਾਲ ਆ ਜੇ ਸਾਡੇ ਕਰਜ਼ੇ ਨਹੀਂ ਲੈਣੇ, ਕਿੱਥੋਂ ਅਸੀਂ ਵਿਆਹ ਸ਼ਾਦੀਆਂ ਕਰਾਂਗੇ, ਕਿੱਥੇ ਅਸੀਂ ਮੰਨ ਲਓ ਆਦੀ ਰਿਸ਼ਤੇਦਾਰੀਆਂ ਚ ਵਰਤਾਂਗੇ।
ਜੇ ਬਾਬੇ ਪਹੁੰਚੇ ਫਿਰ ਤਾਂ ਬਚ ਜਾਂਗੇ, ਨਾ ਪਹੁੰਚੇ ਫਿਰ ਅਸੀਂ ਮਰ ਗਏ ਮਰ ਹੀ ਗਏ ਬਸ। ਹੁਣ ਕੀ ਕਰੀਏ, ਫਿਰ ਜੰਗ ਲੱਗੇ ਤਾਂ ਵੀ ਸਾਨੂੰ ਭੱਜਣਾ ਪੈਣਾ ਹੈ, ਪਾਣੀ ਹੈਗਾ ਤਾਂ ਵੀ ਭੱਜਣਾ ਪੈਣਾ ਹੈ। ਮੋਦੀ ਤੋਂ ਉੱਥੇ ਬੈਠਾ ਕਹਿ ਦਿੰਦਾ ਜੀ ਹਾਂਜੀ ਭਾਗ ਜਾਓ ਪਿੱਛੇ, ਭਾਗ ਜਾਓ ਪਿੱਛੇ, ਕਿੱਥੇ ਭਾਗ ਜਾਓ?
ਫਾਜ਼ਿਲਕਾ ਦੇ ਪਿੰਡਾਂ ਦੇ ਵਿੱਚ ਆ ਸੇਵਾਦਾਰ ਭਰਾਵਾਂ ਦੇ ਵੱਲੋਂ ਇੱਥੇ ਲੰਗਰ ਜਿਹੜਾ ਵਰਤਾਇਆ ਜਾ ਰਿਹਾ। ਕਿੰਨੇ ਦਿਨ ਹੋ ਚੱਲੇ ਤੁਹਾਨੂੰ ਇੱਥੇ ਜੀ?
ਇੱਥੇ ਬਾਰਾਂ ਤੇਰਾਂ ਦੇ ਹੋ ਗਏ।
ਇਹ ਲੰਗਰ ਪਹੁੰਚੇ ਨੂੰ ਤੁਹਾਨੂੰ?
ਲੰਗਰ ਪਹੁੰਚੇ ਚਾਰ ਪੰਜ ਦੇ ਹੋ ਗਏ। ਚਾਰ
ਹਾਂਜੀ,
ਦੋ ਦੇ ਹੋ ਗਏ, ਕੋਈ ਨਹੀਂ ਪਹੁੰਚਿਆ।
ਦੋ ਦਿਨ ਲੰਗਰ ਨਹੀਂ ਪਹੁੰਚਿਆ?
ਹਾਂਜੀ, ਨਹੀਂ ਪਹੁੰਚਿਆ।
ਅੱਛਾ, ਘਰ ਘਰੇ ਵੀ ਨਹੀਂ ਹੋਣਾ ਮੈਨੂੰ ਤਾਂ ਕੁਛ?
ਘਰੇ ਮਾੜਾ ਮੋਟਾ ਬਣਾ ਲਈਦਾ ਹੈ।
ਹਾਂ।
ਤੇ ਉਹਦੇ ਗੋਡੇ ਗੋਡੇ ਪਾਣੀ ਅੰਦਰ ਖੜਾ, ਮਕਾਨਾਂ ਦੇ ਉੱਤੇ ਬੈਠੇ।
ਅੱਛਾ, ਮੱਕਾ ਹਾਂ ਬੈਠੇ ਹੋ?
ਹਾਂਜੀ, ਮਕਾਨਾਂ ਦੇ ਉੱਤੇ ਬੈਠੇ।
ਆ ਆ ਲੈ ਜਾਓ। ਫਿਰ ਕਿਵੇਂ ਕਿਵੇਂ ਚੱਲਦਾ ਫਿਰ ਇੰਨਾ?
ਚੱਲਦਾ ਜੀ ਮਾੜਾ ਮੋਟਾ, ਮਤਲਬ ਗੁਜ਼ਾਰਾ ਕਰੇ ਕਰ ਛੱਡੀ ਦਾ।
ਹਾਂ।
ਕਿਹੜਾ ਮਾਲ ਸਾਡਾ ਉਹ ਅਸੀਂ ਮੰਡੀ ਛੱਡ ਆਏ।
ਅੱਛਾ।
ਮਹਾਤਮਾ ਨਗਰ ਮੰਡੀ।
ਪਸ਼ੂ ਡੰਗਰ?
ਹਾਂਜੀ ਹਾਂਜੀ।
ਉਹ ਮੰਡੀ ਛੱਡ?
ਹਾਂ, ਪਿੰਡ 'ਚ ਕੋਈ ਤੂੜੀ ਤਾੜੀ ਮੰਗ ਤੇ ਤੇ ਉਹ ਪਾ ਲਈਦਾ।
ਅੱਛਾ, ਉਹ ਪਾ ਲਈਦੀ ਹੈ।
ਹਾਂਜੀ ਹਾਂਜੀ।
ਹੂੰ, ਆਪ ਉੱਪਰ ਤਾਂ ਹਾਂ ਬੈਠੇ ਹੋ?
ਹਾਂ, ਉੱਪਰ ਬੈਠੇ ਜੀ।
ਘਰਾਂ ਦੇ ਡਿੱਗਣ ਦਾ ਵੀ ਡਰ ਆ ਤੁਹਾਨੂੰ, ਘਰ ਨਾ ਡਿੱਗ ਪੈਣ?
ਘਰ ਦਾ ਜੀ ਡਰ ਤੇ ਲੱਗਦਾ ਆ। ਇੱਕ ਦੀਵਾਰ ਇੱਕ ਤੂੜੀ ਵਾਲੀ ਹੈਗੀ, ਇੰਨੀ ਉੱਚੀ ਹੈਗੀ ਸੀ ਦਸ ਫੁੱਟ, ਉਹ ਸਾਰੀ ਪਰਾ ਡਿੱਗ ਪਈ।
ਕਮਰੇ ਤੇੜ ਆਈ ਪਈ ਹੈ।
ਹਾਂਜੀ।
ਅੰਦਰ ਤੇੜ ਆਈ ਵੀ ਕਮਰੇ ਨੂੰ।
ਕਮਰੇ ਨੂੰ।
ਹਾਂਜੀ, ਉਹ ਡਰ ਕੇ ਇਹ ਜੀ ਤੇਈ ਚ ਹੋਇਆ ਤੇ ਉਸ ਤੋਂ ਪਹਿਲੇ ਤੱਕ ਸੱਤ ਤੇਰਾਂ ਚ ਹੋਇਆ ਸੀਗਾ।
ਤੁਹਾਡੇ ਹਰ ਸਾਲ ਹੀ ਇਹ ਹਾਲ ਹੁੰਦਾ? ਤੇਰਾਂ ਚ ਹੋਇਆ ਸੀ।
ਹਾਂਜੀ, ਤੇ ਫਿਰ ਤੇਈ ਚ ਹੋਇਆ, ਹੁਣ ਚੌਵੀ ਚ ਹੋ ਗਿਆ।
ਹੂੰ।
ਤੇ ਕਦੇ ਇਧਰੋਂ ਆਪਣੇ ਜੰਗ ਵਾਲੇ ਕੰਮ ਚੱਲ ਜਾਂਦਾ, ਅੱਗੇ ਕਹਿੰਦੇ ਜੰਗ ਲੱਗਣੀ, ਉਦੋਂ ਸਾਨੂੰ ਭੱਜਣਾ ਪਿਆ।
ਠੀਕ ਹੈ।
ਸਾਰਾ ਸਮਾਨ ਸਾਡਾ ਉਦੋਂ ਟੁੱਟ ਫੁੱਟ ਗਿਆ।
ਹਾਂ।
ਮੋਦੀ ਤੋਂ ਉੱਤੇ ਬੈਠਾ ਕਹਿ ਦਿੰਦਾ ਜੀ ਹਾਂਜੀ ਭਾਗ ਜਾਓ ਪਿੱਛੇ, ਭਾਗ ਜਾਓ ਪਿੱਛੇ, ਕਿੱਥੇ ਭਾਗ ਗਈ?
ਪਿਛਲੀ ਵਾਰੀ ਦਾ ਵੀ ਤੇਈ ਦਾ ਕੁਝ ਮਿਲਿਆ ਹੋਊਗੀ? ਤੇਈ ਦੇ ਵਿੱਚ ਲੀਡਰਾਂ ਨੇ ਬਹੁਤ ਕਿਹਾ ਮੁਰਗੀ ਬੱਕਰੀ ਦੇ ਮੁਆਵਜ਼ੇ ਮਿਲ।
ਨਾ ਉਹ ਨਾ ਆਂਡੇ ਦੇ ਤੇ ਨਾ ਮੁਰਗੀ ਦੇ, ਉਹ ਤਾਂ ਐਵੇਂ ਛੋ ਛੱਲਾ ਸੀਗਾ।
ਅੱਛਾ।
ਉਸ ਤੋਂ ਬਾਅਦ ਸਾਨੂੰ ਮਿਲਿਆ ਅਠਾਹਠ ਸੌ ਰੁਪਏ ਇੱਕ ਏਕੜ ਦਾ।
ਇੱਕ ਏਕੜ ਦਾ।
ਜਿਨ੍ਹਾਂ ਦੀ ਜ਼ਮੀਨ ਪੱਕੀ ਉਹਨਾਂ ਨੂੰ ਮਿਲਿਆ, ਸਾਡੀ ਜ਼ਮੀਨ ਕੱਚੀ ਏ।
ਹਾਂ।
ਗਰਦੌਰੀ ਸਾਡੀ ਨਹੀਂ, ਇਹਨਾਂ ਨੇ ਤੋੜ ਤੇ ਸਾਡੀ ਰਜਿਸਟਰੀਆਂ ਹੋਈਆਂ ਸੀ।
ਗੁਰਦੁਆਰੇ ਤੁਹਾਡੀ ਸਤਾਰਾਂ ਚ ਟੁੱਟੀ? ਸਤਾਰਾਂ ਚ?
ਨਾ ਜੀ, ਸੱਤ ਚ ਕਰਵਾਈ ਸੀਗੀ, ਸਤਾਰਾਂ ਟੁੱਟੀ ਸੀਗੀ।
ਹਾਂ, ਸਤਾਰਾਂ ਟੁੱਟੀ।
ਹਾਂ ਹਾਂ, ਸਤਾਰਾਂ ਟੁੱਟੀ।
ਸਤਾਰਾਂ।
ਉਸ ਤੋਂ ਬਾਅਦ ਕੋਈ ਇਹਨਾਂ ਨੇ ਸਾਨੂੰ ਮੁਆਵਜ਼ਾ ਨਹੀਂ ਦਿੱਤਾ, ਕੋਈ ਸਾਡੇ ਰਜਿਸਟਰੀ ਪੈਸੇ ਨਹੀਂ ਵਾਪਸ ਕਰਕੇ ਦਿੱਤੇ।
ਹਾਂ।
ਤੇਜ਼ ਆਇਆ ਪਾਣੀ ਆਇਆ, ਸਾਨੂੰ ਤੇਈ ਦੇ ਵਿੱਚ ਇਹਨਾਂ ਨੇ ਇੱਕ ਰੁਪਈਆ ਹੀ ਨਹੀਂ ਦਿੱਤਾ।
ਕੁਝ ਵੀ ਨਹੀਂ ਮਿਲਿਆ?
ਨਹੀਂ ਮਿਲਿਆ।
ਹੂੰ।
ਤੇ ਹੁਣ ਗੱਲਾਂ ਜੀ ਗੱਲਾਂ ਕਰ ਕਰਕੇ ਜਾਂਦੇ ਨੇ।
ਲੀਡਰਾਂ ਦੀਆਂ ਇਕੱਲੀਆਂ ਗੱਲਾਂ ਹੀ ਸੀ।
ਹੁਣ ਵੀ ਕੀ ਆਂਦੇ ਸੀ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਕੁਝ ਨਹੀਂ ਕੀਤਾ।
ਹਾਂ। ਕੁਝ ਨਹੀਂ ਕੀਤਾ।
ਕੁਝ ਪਿਛਲੇ ਤੇਈ ਦੇ ਵਿੱਚ ਕੁਝ ਨਹੀਂ ਕੀਤਾ।
ਮੁੱਖ ਮੰਤਰੀ ਸਾਹਿਬ ਵੀ ਆ ਕੇ ਤੁਰ ਜਾਂਦੇ, ਉਹ ਜਾਂਦੇ, ਉਹ ਆ ਕੇ।
ਉਹ ਤਾਂ ਐਤਕੀ ਆਇਆ ਹੀ ਨਹੀਂ।
ਹਾਂ।
ਪਹਿਲੇ ਆਂਦਾ ਰਿਹਾ ਜਦੋਂ ਵੋਟਾਂ ਪੈਣ ਤੋਂ ਪਹਿਲੇ ਸਾਡੇ ਆਂਦਾ ਸੀ ਮਹਾਤਮਾ ਨਗਰ ਤੇ ਦੋਨਾਂ ਨਾਨਕਾ ਤੇ ਜਰਵੇਲਾ।
ਅੱਛਾ।
ਜਦੋਂ ਬਣਿਆ ਉਸ ਤੋਂ ਪਿੱਛੇ ਨਹੀਂ ਆਇਆ।
ਉਦੋਂ ਤੁਹਾਨੂੰ ਕਹਿੰਦੇ ਸੀ ਵੀ ਤੁਹਾਡੀਆਂ ਸਮੱਸਿਆਵਾਂ ਹੱਲ ਕਰ?
ਹਾਂ, ਕਹਿੰਦਾ ਸੀ ਕਰਾਂਗਾ ਜੀ, ਤੁਹਾਨੂੰ ਪਾਣੀ ਦੇਵਾਂਗਾ ਜੀ, ਆਰੋ ਲੱਗ ਜਾਣੇ, ਕੁਝ ਨਹੀਂ ਹੋਇਆ।
ਕਰਦਾ ਕੋਈ ਕੁਝ? ਕਰਦਾ ਕੋਈ ਹੈਂ?
ਕੁਛ ਨਹੀਂ ਕਰਦਾ। ਕੁਛ ਨਹੀਂ ਕਰਦਾ।
ਫਿਰ ਤੁਹਾਨੂੰ ਹੜਾਂ ਵਾਸਤੇ ਹੀ ਰੱਖਿਆ ਵਾ ਜਾਂ ਜੰਗ ਵਾਸਤੇ?
ਹੜ੍ਹਾਂ ਵਾਸਤੇ ਰੱਖਿਆ।
ਆਹ ਪੋਸਟ ਖੜੀ, ਆਹ ਬਾਰਡਰ ਖੜਾ, ਆਹ ਚੌਕੀ ਖੜੀ, ਨਾਲ ਐਂਗਲਾ ਖੜੀਆਂ ਪੰਜ ਸੱਤ ਕਿੱਲੇ। ਸਾਡਾ ਤਾਂ ਇਹੋ ਹੀ ਹਾਲ ਹੈ ਜੀ, ਹੁਣ ਕੀ ਕੀਤਾ ਜਾਵੇ?
ਜਾਂ ਹੜਾਂ ਵਾਸਤੇ ਜਾਂ ਜੰਗ ਵਾਸਤੇ?
ਹੁਣ ਕੀ ਕਰੀਏ, ਜੰਗ ਲੱਗੇ ਤਾਂ ਵੀ ਸਾਨੂੰ ਭੱਜਣਾ ਪੈਣਾ ਹੈ, ਪਾਣੀ ਹੈਗਾ ਤਾਂ ਵੀ ਭੱਜਣਾ ਪੈਣਾ ਹੈ।
ਦਿਲ ਨਹੀਂ ਕਰਦਾ ਵੀ
ਹੁਣ ਕੀ ਕਰੀਏ, ਨਿੱਕੇ ਨਿੱਕੇ ਸਮਾਨ ਤਾਂ ਉੱਤੇ ਰੱਖੀ ਬੈਠੇ, ਡਿੱਗ ਪਵੇ, ਕੀ ਪਤਾ ਲੱਗਦਾ ਕਿਹੜੇ ਵੇਲੇ ਡਿੱਗ ਪ ਸਕਦਾ ਹੈ।
ਡਰ ਨਹੀਂ ਲੱਗਦਾ ਵੀ ਜੇ ਡਿੱਗ ਪਈਏ?
ਡਰ ਤਾਂ ਲੱਗਦਾ ਹੈ, ਸੱਪ ਵੀ ਐ ਨੂੰ ਕੋਈ ਡਰ ਲੱਗਦਾ, ਮੰਜੇ ਥੱਲੋਂ ਪਾਣੀ ਸੌਈਏ ਤਾਂ ਪਾਣੀ ਲੱਗ ਜਾਂਦਾ, ਥੱਲੇ ਉੱਤੇ ਚੜ ਜਾਂਦੇ ਆ। ਹਾਂ, ਹੁਣ ਕੀ।
ਹਾਂ।
ਸਰਕਾਰ ਨੇ ਤਾਂ ਦਿੱਤਾ ਨਹੀਂ।
ਸਰਕਾਰ ਨੇ ਕੋਈ ਨਹੀਂ?
ਸਰਕਾਰ ਨੇ ਨਹੀਂ ਜੀ ਦਿੱਤਾ।
ਘਟਿਆ ਕੁਛ ਮਾੜਾ ਮੋਟਾ ਪਾਣੀ?
ਥੋੜਾ ਜਿਹਾ ਘਟਿਆ ਕੱਲ ਨੂੰ।
ਘਟਿਆ ਮਾੜਾ ਮੋਟਾ?
ਹਾਂ, ਮਾੜਾ ਜਿਹਾ ਘਟਿਆ।
ਮਾੜਾ ਮੋਟਾ ਘਟਿਆ।
ਹਾਂ, ਮਾੜਾ ਜਿਹਾ ਘਟਿਆ।
ਤੇ ਫਿਰ ਤੁਹਾਡੇ ਨਾਲ ਤਾਂ ਹਰ ਵਾਰੀ ਇਹ ਕੁਛ ਹੁੰਦਾ?
ਬਿਲਕੁਲ ਹੁੰਦਾ।
ਹਰ ਵਾਰੀ ਇਹ ਕੁਛ ਹੁੰਦਾ ਜੀ ਤੁਹਾਡੇ ਨਾਲ?
ਹਾਂਜੀ, ਫਿਰ ਇਵੇਂ ਹੀ ਹੁੰਦਾ ਵੀਰ।
ਹਾਂਜੀ।
ਇਵੇਂ ਹੀ ਹੁੰਦਾ।
ਹਾਲ ਚਾਲ ਪੁੱਛਦਾ ਕੋਈ ਆ ਕੇ? ਪੁੱਛਿਆ ਕਿਸੇ ਨੇ?
ਕੋਈ ਨਹੀਂ ਪੁੱਛਦਾ।
ਸੇਵਾਦਾਰ ਭਰਾ ਤਾਂ ਆਉਂਦੇ, ਇਦੂ ਬਿਨਾਂ ਸਰਕਾਰ ਕੋਈ?
ਕੌਣ ਪੁੱਛਦਾ ਹੈ ਜੀ? ਇਹ ਪਾਣੀ ਵਿੱਚ ਕੌਣ ਆਂਦਾ ਐਡੇ ਪਾਣੀ ਵਿੱਚ?
ਪਾਣੀ ਵਿੱਚ ਕੋਈ ਨਹੀਂ ਆਉਂਦਾ?
ਹਾਂਜੀ।
ਕੋਈ ਹਾਲ ਨਹੀਂ ਪੁੱਛਦਾ?
ਕੋਈ ਹਾਲ
ਫਿਰ ਅਹ, ਉਹ ਤੁਹਾਡੇ ਤਾਂ ਡਿੱਗਣ ਦਾ ਡਰ ਆ ਜਿਵੇਂ ਪਾ- ਖੜੇ ਇਹਦੇ ਚ।
ਫੇਰ ਕੀ ਹੈ, ਹੁਣ ਬੈਠੇ ਆ, ਕਿਤੇ ਜਾਈਏ?
ਹੈ?
ਕਿਤੇ ਜਾਈਏ ਹੁਣ ਛੱਡ ਤੇ ਘਰ?
ਛੱਡਿਆ ਨਹੀਂ ਜਾਂਦਾ ਘਰ?
ਹਾਂਜੀ।
ਪਸ਼ੂ ਡੰਗਰ ਉਹ ਬਾਹਰ ਕੱਢਤੇ?
ਹਾਂਜੀ, ਉਹ ਮੰਡੀ ਛੱਡ ਆਏ।
ਮੰਜੀ ਛੱਡਤੇ।
ਖੜੀ ਹੈ, ਪੰਜ ਦਸ ਦੇ ਹੋ ਗਏ ਉਹਨੂੰ ਖੜੀ ਹੈ ਪਾਣੀ।
ਤੇ ਜੇ ਤੁਹਾਨੂੰ ਕਿਤੇ ਬਿਮਾਰੀ ਠਮਾਰੀ ਹੋ ਗਈ ਫਿਰ ਜਾ- ਇਹ ਤਾਂ ਜਾ ਵੀ ਨਹੀਂ ਹੋਣਾ, ਤੇ ਜੇ ਬਾਈ ਯਾਰ ਗਏ ਆਉਣਗੇ ਇਹਨਾਂ ਨਾਲ?
ਉਹ ਮਾਲਕ ਹੀ ਹੈ ਸਾਥ ਦੇਵਣ ਵਾਲਾ।
ਬਾਬੇ ਬਾਬੇ ਪਹੁੰਚ ਗਏ ਤਾਂ ਬਚ ਜਾਂਗੇ, ਜੇ ਬਾਬੇ ਨਾ ਪਹੁੰਚ ਜੇ ਬਾਬੇ ਪਹੁੰਚੇ ਫਿਰ ਤਾਂ ਬਚ ਜਾਂਗੇ, ਤੇ ਨਾ ਪਹੁੰਚੇ ਫਿਰ ਅਸੀਂ ਮਰ ਗਏ ਮਰ ਹੀ ਗਏ ਬਸ, ਫਿਰ ਕਿਹਨੇ ਪੁੱਛਣਾ?
ਰੱਬ ਆਸਰੇ ਹੋ ਫਿਰ।
ਰੱਬ ਆਸਰੇ ਹਾਂ ਬਸ।
ਉਂਗਲਾਂ ਖਰਾਬ ਹੋਈਆਂ ਪਈਆਂ ਨੇ। ਕੱਲ ਹੁਣ ਉਹ ਪੀੜ ਸੀ, ਸੋਜ ਆ ਸਾਰੀ ਆ ਗਈ ਸੀ। ਮੁੜ ਪਿੰਡ ਟੁਰਤ ਗਏ, ਉੱਥੇ ਦਵਾਈ ਲਿਆਂਦੀ, ਟੀਕਾ ਇੱਕ ਲਵਾਇਆ, ਉਹ ਇੱਕ ਖਰਾਕ ਰਾਤ ਲਈ ਤੇ ਉਹ ਅਜੇ ਮਤਲਬ ਪਰੂਣ ਜੀ ਸਾਰੇ ਪਿੰਡੇ ਤੇ ਮਤਲਬ ਕਿਵੇਂ।
ਕੋਈ ਪ੍ਰਬੰਧ ਨਹੀਂ ਜੀ ਇੱਥੇ, ਕਿਸੇ ਤਰ੍ਹਾਂ ਦਾ ਪ੍ਰਬੰਧ ਨਹੀਂ।
ਕੋਈ ਪ੍ਰਬੰਧ ਸਰਕਾਰ ਦਾ?
ਕੰਧ ਨਾ। ਆਪਾਂ ਕਹੀਏ ਨਾ ਇੱਕ ਹੀ ਸਰਕਾਰ, ਕਿੰਨੀਆਂ ਹੀ ਸਰਕਾਰਾਂ ਹੋਈਆਂ।
ਹੁਣ ਸਰਕਾਰ ਦਾ ਕੋਈ ਪ੍ਰਬੰਧ ਭਾਵੇਂ ਪਿਛਲੇ ਵੇਲਿਆਂ 'ਚ
ਕੁਛ ਵੀ ਨਹੀਂ, ਨਾ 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 ਨਹੀਂ, ਇਸੇ ਤਰ੍ਹਾਂ ਹੀ ਹੈ ਬਸ।
ਆਹੀ ਹਾਲ ਰਿਹਾ।
ਹਾਂਜੀ, ਇਹ ਸਾਡੀਆਂ ਵੋਟਾਂ ਪੱਕੀਆਂ ਕਰਦੀਆਂ ਨੇ, ਸਾਨੂੰ ਕਹਿੰਦੇ ਤੁਹਾਡੇ ਘਰ ਵੀ ਕੱਚੇ ਨੇ, ਕੋਈ ਗਵਰਨਮੈਂਟ ਹੀ ਰਕਬੇ 'ਚ ਨੇ, ਜ਼ਮੀਨ ਵੀ ਕਹਿੰਦੇ ਤੁਹਾਡੀ ਗਵਰਨਮੈਂਟ ਦੇ ਰਕ- ਰਕਬੇ 'ਚ ਹੈ। ਗਰਦੌਰੀ ਸਾਡੀ ਨੇ ਤੋੜਤੀ, ਪੈਸੇ ਸੱਤ ਪੰਦਰਾਂ ਪੰਦਰਾਂ ਹਜ਼ਾਰ ਲੈ ਲਿਆ, ਕੋਈ ਹੱਲ ਨਹੀਂ ਨਿਕਲਾ। ਹੁਣ ਅਸੀਂ ਕਹੀ ਜਾਈਏ ਵੀ ਇਹ ਸਰਕਾਰ ਦਾ ਕਸੂਰ ਹੈ, ਜਦੋਂ ਸੱਤਰ ਸਾਲ ਦੂਜੀ ਸਰਕਾਰਾਂ ਚੱਲੀ ਉਹਨਾਂ ਨੇ ਕੀ ਕੀਤਾ, ਇਹਨੇ ਵਿਚਾਰਾ ਹੁਣ ਕੀ ਕਰੇ? ਇਹ ਤਾਂ ਮੋਦੀ ਵੀ ਇਹਦੇ ਨਾਲ ਨਾਰਾਜ਼ ਹੋਇਆ ਪਿਆ।
ਅੱਛਾ।
ਕਿ ਮੋਦੀ ਇਹਨੂੰ ਦੇਵੇਗਾ ਆੜਤੀ ਤਰ੍ਹਾਂ ਤੇ ਅਗਾ ਕਿਸੇ ਸਾਨੂੰ ਦੇਵੇਗਾ, ਇਹਨੂੰ ਮੋਦੀ ਨਾ ਦੇਵੇਗਾ, ਸਾਨੂੰ ਇਹਨੇ ਕੀ ਦੇਣਾ?
ਪਰ ਇਹ ਤਾਂ ਕਹਿੰਦੇ ਮੰਗਣ ਦੀ, ਮੈਂ ਕਿਉਂ ਮੰਗਾ ਸ- ਕੇਂਦਰ ਤੋਂ, ਮੈਂ ਨਹੀਂ ਮੰਗਦਾ ਕਹਿੰਦੇ ਕੇਂਦਰ ਤੋਂ।
ਮੰਗੇ ਨਾ ਮੰਗੇ, ਕਿਹੜਾ ਹੰਕਾਰ ਚ ਹੈ।
ਅੱਛਾ।
ਤੈਨੂੰ ਪਤਾ ਤਾਂ ਜੱਟ ਜਿਹੜੇ ਹੁੰਦੇ ਨੇ ਅਲਮੰਦ ਹੁੰਦੇ ਨੇ ਹੈ ਤੋਲਾ ਖਾ ਲਈ ਫੀਮ ਦੀ, ਇਹਨੇ ਖਾ ਲਈ ਤਾਂ ਕੋਈ ਨਹੀਂ, ਜੇ ਬਾਦਲ ਪੁੱਤਰ ਨੇ ਖਾ ਲਈ ਤਾਂ ਕੋਈ ਨਹੀਂ, ਜੇ ਕੈਪਟਨ ਖਾ ਲਈ ਤਾਂ ਕੋਈ ਨਹੀਂ।
ਹਾਂ। ਹਾਂ।
ਇਹਨੂੰ ਕਾਹਦੀ ਟੈਨਸ਼ਨ ਹੈ?
ਤੇ ਲੋਕਾਂ ਦੀ ਟੈਨਸ਼ਨ ਨਹੀਂ?
ਇਹਨਾਂ ਨੂੰ ਵੋਟਾਂ ਲੈਣੀਆਂ ਨੇ, ਵੋਟਾਂ ਆ ਕੇ ਦੇਣਗੇ ਸਾਡੇ ਕੋਲ। ਹੁਣ ਜੇ ਤਿਆਰੀ ਕਰਦੇ ਫਿਰਦੇ ਵੋਟਾਂ ਨੇ। ਹੁਣ ਕਿਸੇ ਨੂੰ ਆਟਾ ਦੇਣਗੇ ਚਾਰ ਕਿਲੋ, ਕਿਸੇ ਨੂੰ ਪੰਜ ਕਿਲੋ ਖੰਡ ਦੇ ਦੇਣਗੇ, ਉਹ ਸਾਡੇ ਬੰਦੇ ਮਗਰ ਲੱਗ ਜਾਣਗੇ, ਸ਼ਾਵਾ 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 ਬਸ।
ਅੱਛਾ।
ਜਿਹੜਾ ਸਾਡਾ ਆਹ ਬਲਾਕ ਆ ਗਿਆ, ਅਸੀਂ ਤਾਂ ਬਿਆਦਰੀ ਨੂੰ ਪਾਣੀ ਸਾਰਾ ਕੋਈ ਕਰੇ ਭਾਵੇਂ ਨਾ ਕਰੇ। ਜੇ ਗਵਾਇਆ ਆਇਆ ਸੀ ਉਹਨੂੰ ਦੱਬ ਦੇਣੀਆਂ ਨੇ, ਸੋਹਣਾ ਆ ਗਿਆ ਇਹਨੂੰ ਪਾਤੀਆਂ, ਕਿ ਹੋਰ ਖੜ ਕੇ ਉਹਨੂੰ ਪਾ ਦਿਆਂਗੇ।
ਫਿਰ ਕਿਹਾ ਕਰੋ, ਕਿਹਾ ਤਾਂ ਕਰੋ ਜਦੋਂ ਉਹ ਆਉਂਦੇ ਨੇ ਵੋਟਾਂ ਲੈਣ।
ਆਉਂਦੇ ਉਹਨਾਂ ਨੇ ਕਰਨਾ ਕਿ ਉਹ ਸਾਨੂੰ ਦਿੱਲੀ ਨਹੀਂ ਦਿੰਦੀ।
ਅੱਛਾ।
ਉਹ ਬਾਦਲ ਜੀ ਨੂੰ ਰੋਣ ਲੱਗ ਜਾਂਦੇ ਨੇ, ਬਾਦਲ ਨਹੀਂ ਦਿੰਦਾ, ਮੋਦੀ ਨਹੀਂ ਦਿੰਦਾ, ਅਸੀਂ ਹੁਣ ਕੀ ਕਰੀਏ? ਇਹਨਾਂ ਨੂੰ ਮੰਗਣਾ ਗਾ ਜਾ ਕੇ, ਅਸੀਂ ਇਹਨਾਂ ਕੋਲ ਮੰਗਣਾ।
ਇਹ ਤਾਂ ਫਿਰ ਤੁਹਾਨੂੰ ਵੀ ਮੰਗ ਤੇ ਬਣਾਤਾ।
ਮੰਗਤਾ ਹੀ ਬਣਾਤਾ, ਹੋਰ ਕੀ ਹੈ? ਪੰਜ ਕਿਲੋ ਕਣਕ ਦਿੰਦੇ ਨੇ ਮਹੀਨੇ ਬਾਅਦ, ਕੋਈ ਨੌਕਰੀ ਨਹੀਂ, ਕੋਈ ਲੈਣਾ ਨਹੀਂ ਦੇਣੇ, ਬੱਚੇ ਧੱਕੇ ਕੱਚੀਆਂ ਕੱਚੀਆਂ ਜ਼ਮੀਨਾਂ ਸਾਡੀਆਂ ਨੇ, ਕੱਚੀਆਂ ਜ਼ਮੀਨਾਂ।
ਜ਼ਮੀਨਾਂ ਵੀ ਤੁਹਾਡੀਆਂ ਫਿਰ ਇੱਥੇ ਹੀ ਹੋਣਗੀਆਂ? ਜ਼ਮੀਨਾਂ ਵੀ ਰੁੜ ਜਾਂਦੀਆਂ।
ਹਸਤੇ ਕਲਾਨ ਦਾ ਜੀ ਐਰਾ ਕੱਚਾ ਹੈ, ਤਿੰਨ ਹਜ਼ਾਰ ਕਿੱਲਾ ਹੈਗਾ, ਸਾਰਾ ਕੱਚਾ ਹੀ ਹੈ। ਕਿਹੜੇ ਕਿੱਲੇ ਕੁਛ ਪੱਕੇ ਹੋਏ ਸੀ ਉਹ ਸਤਾਨਵੇਂ ਵਾਲੇ ਉਹ ਨਹੀਂ ਤੋੜੇ ਤੇ ਦੂਜੇ ਸੱਤ ਵਾਲੀ ਸਾਰੀ ਉਹ ਤੋੜਤੀ।
ਇਹਨਾਂ ਦੀ ਮਾਲਕੀ ਨਹੀਂ ਹੈ।
ਮਾਲਕੀ ਹੈ ਨਹੀਂ। ਹਾਂ, ਕੱਚੀਆਂ।
ਹਾਂ, ਕੱਚੀ ਹੈ, ਕੱਚੀ।
ਉਹ ਵੀ ਹੁਣ ਤਾਂ ਫਿਰ ਰੁੜ ਗਈਆਂ ਕੱਚੀਆਂ ਕੁੱਚੀਆਂ ਹੁਣ।
ਉਹ ਆਂਹਦੇ ਸਾਡੀ ਰੂੜੀ ਦੁੱਧਾ ਕੀ ਰੁੜਿਆ?
ਹਾਂ, ਸੋਡੀ।
ਉਹ ਕਹਿੰਦਾ ਸਾਡਾ ਨਹੀਂ ਦੁੱਧਾ ਨਹੀਂ ਕੁਛ ਰੁੜਿਆ, ਸਾਡੀ ਸਰਕਾਰੀ ਜ਼ਮੀਨ ਸਾਡੀ ਰੁੜ ਗਈ ਬਸ। ਤੁਸੀਂ ਮਰੋ ਜੀਓ ਦੁੱਧ ਦੀ ਮਰਜ਼ੀ, ਹੁਣ ਆਪਾਂ ਕੀ ਕਹਿ ਸਕਦੇ ਹਾਂ।
ਹੁਣ ਸਾਹਿਬ ਨੇ ਖਬਰ ਸੁਣੀ ਹੋਣੀ, ਭਗਵੰਤ ਮਾਨ ਤਾਂ ਦਿਲ ਛੱਡੀ ਪਿਆ ਤੇ ਉਹ ਤਾਂ ਦਾਖਲ ਪਿਆ ਹਵਾਲੀ 'ਚ ਹੈ। ਆਂਦਾ ਮੇਰੀ ਧੜਕਣ ਵਧੀ ਪਈ। ਤੇਰੀ ਧੜਕਣ ਕਿਉਂ ਵਧੀ? ਬਾਨਵੇਂ ਸੀਟਾਂ ਤੈਨੂੰ ਬਣਾ ਤੇ ਪੰਜਾਬ ਵਿੱਚ ਦੇ ਦਿੱਤੀਆਂ, ਕਹਿੰਦਾ ਸੰਭਾਲਣਾ ਤੇ ਤੁਸੀਂ।
ਕੀ ਪਤਾ ਤੁਹਾਡਾ ਦੁੱਖ ਮਾਰ ਗਿਆ ਹੋਵੇ।
ਹਾਂਜੀ ਜੀ, ਹੋ ਸਕਦਾ ਹੈ, ਇਹ ਵੀ ਕੋਈ ਵੱਡੀ ਗੱਲ ਹੈ।
ਨਹੀਂ, ਦੁਆ ਕਰਨਾ ਬਾਅਦ ਦੁਆ ਕਰਨਾ ਉਹ ਹੀ ਲੰਘ ਜਾਵੇ।
ਵੀ ਹੋ
ਨਹੀਂ, ਐਂ ਤਾਂ ਠੀਕ ਆ, ਸਿਹਤ ਤਾਂ ਠੀਕ ਆ, ਸਿਹਤ ਤਾਂ ਠੀਕ ਆ ਇਦਾਂ ਤਾਂ ਉਹਨਾਂ ਦੀ। ਅਹ ਬਾਈ ਹੋਰ ਇੱਧਰ ਵੀ ਨੇ।
ਇਹ ਇਹ ਹਾਲਾਤ ਇਹ ਨੇ, ਇਹ ਸਾਰੇ ਖੜਾ ਪਾਣੀ ਫਿਰ ਯਾਰ ਘਰੋਂ ਘਰ ਉੱਤੇ ਵੀ ਬੈਠੇ ਹੋ ਤੁਸੀਂ ਤਾਂ, ਤੇ ਡਿੱਗਣ ਦੇ ਡਰ ਨੇ?
ਡਿੱਗਣ ਦੇ ਸਰਦਾਰ ਹੈਗੇ ਨੇ, ਪਰ ਹੁਣ ਜਾਈਏ ਕਿੱਥੇ? ਇੱਥੇ ਚੋਰੀਆਂ ਹੁੰਦੀਆਂ ਨੇ, ਸਮਾਨ ਸਾਰਾ ਇੱਥੇ ਪਿਆ ਸਾਡਾ। ਸਾਰੇ ਘਰਾਂ 'ਚ ਤਿੰਨ ਤਿੰਨ ਫੁੱਟ ਪਾਣੀ ਹੈਗਾ।
ਸਾਰੇ
ਸਾਡੇ ਸਾਰੇ ਢਾਣੀ ਤੇ ਤਿੰਨ ਤਿੰਨ ਫੁੱਟ ਪਾਣੀ।
ਤਿੰਨ ਤਿੰਨ ਫੁੱਟ ਪਾਣੀ।
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ?
ਸਾਨੂੰ ਪੰਦਰਾਂ ਦਿਨ ਹੋ ਗਏ ਜੀ।
ਪੰਦਰਾਂ ਦਿਨ ਹੋ ਗਏ।
ਹਾਂਜੀ ਹਾਂਜੀ।
ਪਾਣੀ 'ਚ ਹੀ ਬੈਠੇ?
ਹਾਂਜੀ, ਪਾਣੀ 'ਚ।
ਤੇ ਫਿਰ ਬਿਮਾਰੀਆਂ ਵੀ ਲੱਗਣਗੀਆਂ ਤੁਹਾਨੂੰ।
ਫਿਰ ਕੀ ਕਰੀਏ ਜੀ, ਹੁਣ ਘਰ ਛੱਡਨੇ ਤਾਂ ਚੋਰੀ ਹੋ ਜਾਏਗੀ।
ਅੱਛਾ।
ਤੇ ਮੈਂ ਨਾ ਫਿਰ ਵੀ ਵਾਹਵਾ ਜਿਹੜੇ ਬਾਬੇ ਸਾਡੀ ਸੇਵਾ ਕਰੀ ਜਾਂਦੇ ਨੇ, ਰਾਸ਼ਨ ਪਹੁੰਚਾਈ ਜਾਂਦੇ ਨੇ, ਸਾਡਾ ਪੇਟ ਪਾਲੀ ਖੜੇ ਨੇ।
ਸਰਕਾਰ ਨਹੀਂ ਆਉਂਦੀ?
ਕੋਈ ਸਰਕਾਰ ਨਹੀਂ ਆਈ। ਸਰਕਾਰ ਦਾ ਕੰਮ ਹੈਗਾ ਉੱਥੋਂ ਹਟ ਜਾਂਦੇ ਗੇੜਾ ਮਾਰ ਕੇ ਪੁਲ ਤੋਂ ਬਸ। ਉਹ ਸਾਰੇ ਬੰਨ ਨੂੰ ਲੱਗੇ ਨੇ, ਸਾਨੂੰ ਨਹੀਂ ਆਜ਼ਾਦ ਕਰ ਰਹੇ।
ਕਿਉਂ ਤੁਸੀਂ ਵੋਟਾਂ ਨਹੀਂ ਪਾਈਆਂ?
ਬਸ ਜਿਵੇਂ ਸਮਝ ਲਓ।
ਹੈਂ, ਵੋਟਾਂ ਤੁਸੀਂ ਪਾਈਆਂ?
ਵੋਟਾਂ ਤਾਂ ਅਸੀਂ ਪਾਈਆਂ ਨੇ, ਪਰ ਪਾਣੀ ਵੀ ਸਾਨੂੰ ਉਹਨਾਂ ਨੇ ਛੱਡਿਆ ਸਾਡੇ ਤੇ। ਵੋਟਾਂ ਵੀ ਲੈ ਲਈਆਂ, ਪਾਣੀ ਵੀ ਛੱਡਤਾ। ਦੋ ਹਜ਼ਾਰ ਤੇਈ ਚ ਆ ਗਿਆ, ਹੁਣ ਦੋ ਹਜ਼ਾਰ ਪੱਚੀ ਚ ਆ ਗਿਆ। ਇੱਕ ਸਾਲ ਆਇਆ ਜੇ ਸਾਡੇ ਕਰਜ਼ੇ ਨਹੀਂ ਲੈਣੇ, ਕਿੱਥੋਂ ਅਸੀਂ ਵਿਆਹ ਸ਼ਾਦੀਆਂ ਕਰਾਂਗੇ? ਕਿੱਥੇ ਅਸੀਂ ਮੰਨ ਲਓ ਆਦੀ ਰਿਸ਼ਤੇਦਾਰੀਆਂ ਚ ਵਰਤਾਂਗੇ? ਜਿੱਥੇ ਕੁਛ ਨਹੀਂ ਦਿੱਤਾ।
ਕੁਝ ਦਿੱਤਾ?
ਕੀ ਦਿੱਤਾ ਉਹਨਾਂ ਨੇ ਸਾਨੂੰ? ਛਿਆਹਠ ਸੌ ਰੁਪਏ ਦਿੱਤਾ।
ਉਹ ਤਾਂ ਕਹਿੰਦੇ ਮੁਰਗੀ ਬੱਕਰੀ ਇਦਾਂ ਦੇ।
ਕੁਛ ਨਹੀਂ ਦਿੱਤਾ ਜੀ, ਕੁਛ ਨਹੀਂ ਦਿੱਤਾ, ਐਵੇਂ ਕਹਿਣ ਦੀਆਂ ਗੱਲਾਂ ਨੇ ਜੀ।
ਕਿਉਂ ਦਿੱਤਾ ਮੁਰਗੀ ਬੱਕਰੀ ਵਾਲਾ ਕੋਈ?
ਕੁਛ ਨਹੀਂ ਦਿੱਤਾ ਜੀ। ਮੁਰਗੀਆਂ ਤਿੰਨ ਮਰ ਗਈਆਂ ਨੇ, ਕੁਛ ਨਹੀਂ ਮਿਲਿਆ ਇੱਥੇ।
ਮੁਰਗੀ
ਮੁਰਗੀਆਂ ਵੀ ਤਿੰਨ ਮਰ ਗਈਆਂ ਤੇ
ਫਿਰ ਮਾਰ ਗਈਆਂ ਤਿੰਨ ਮੁਰਗੀਆਂ।
ਮੁਰਗੀਆਂ ਤਿੰਨ ਮਰ ਗਈਆਂ?
ਹਾਂਜੀ।
ਮੁਆਵਜ਼ਾ ਪਿਛਲਾ ਵੀ ਨਹੀਂ ਮਿਲਿਆ?
ਪਿਛਲਾ ਵੀ ਨਹੀਂ ਮਿਲਿਆ।
ਅੱਛਾ, ਉਹ ਤੁਸੀਂ ਤਾਂ ਦੱਸਣਾ ਸੀ ਫਿਰ ਵੀ ਮੇਰੀਆਂ ਮੁਰਗੀਆਂ ਮਰ ਗਈਆਂ, ਕਿ ਉਹਨਾਂ ਨੂੰ ਸ਼ਾਇਦ ਮੁਰਗੀਆਂ ਦਾ ਉਹਨਾਂ ਕੋਲੇ ਪਹੁੰਚਿਆ ਹੀ ਨਾ ਹੋਵੇ।
ਨਾ ਜੀ, ਉਹ ਗੱਲ ਹੋਈ ਸੀ ਉੱਥੇ ਆਪਣੇ ਉੱਥੇ ਪੁਲ ਤੇ, ਕਹਿੰਦੇ ਆ ਕਿ ਉਹਨਾਂ ਦਾ ਪਹਿਲਾਂ ਬਿੱਲ ਲਿਆਓ ਮੁਰਗੀਆਂ ਦਾ ਮੁਰਗੀਆਂ ਦਾ। ਮੈਂ ਕਿਹਾ ਹੁਣ ਪਹਿਲਾਂ ਜੀ ਪਹਿਲਾਂ ਮੁਰਗੀਆਂ ਦਾ ਬਿੱਲ ਲੈਣ ਜਾਈਏ, ਇੰਨੀ ਦੇਰ ਨੂੰ ਤਾਂ ਅਗਲੇ ਸਾਲ ਹੋਰ ਪਾਣੀ ਛੱਡ ਦਿਓਗੇ ਤੁਸੀਂ।
ਅੱਛਾ, ਕਹਿੰਦੇ ਮੁਰਗੀਆਂ ਦਾ ਬਿੱਲ ਲਿਆਓ ਫਿਰ ਮੁਆਵਜ਼ਾ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ, ਕਮਾਲ ਹੈ ਤਾਂ ਫਿਰ। ਹੈ ਕਮਾਲ ਹੋ ਗਈ।
ਬਸ ਜੀ, ਸਾਡੀ ਤਾਂ ਕਮਾਲ ਹੋਈ ਪਈ, ਬਸ ਜੀ ਰੱਬ ਆਸਰੇ।
ਬਈ ਜੇ ਰੱਬ ਨੇ ਉਹ ਕਰਿਆ ਤਾਂ ਠੀਕ ਹੈ, ਨਹੀਂ
ਬਸ ਜੀ ਸਾਡੇ ਬੱਚੇ ਕਿੱਦੇ ਰੁਲਦੇ ਫਿਰਦੇ ਨੇ, ਅਸੀਂ ਕਿੱਦੇ ਰੁਲਦੇ ਫਿਰਨੇ ਆ। ਉਹ ਉਹਦੇ ਬੱਚੇ ਆਪਾਂ ਨੂੰ ਪਤਾ ਅੱਜ ਕੱਲ੍ਹ ਮਾਂ ਪਿਓ ਤੋਂ ਰਹਿੰਦੇ ਨਹੀਂ। ਜੇ ਅਸੀਂ ਉਹਨੂੰ ਪਾਰ ਚਲੇ ਗਏ, ਸਾਨੂੰ ਇੱਧਰ ਨਹੀਂ ਆਉਣ ਦੇਣਾ ਉਹਨਾਂ ਨੇ। ਅਸੀਂ ਇਸੇ ਕੋਲੋਂ ਜਾਂਦੇ ਹੀ ਨਹੀਂ ਬੱਚਿਆਂ ਨੂੰ ਮਿਲਣ, ਇੱਥੇ ਬੈਠੇ।
ਡਰ ਹੁਣ ਡਰ ਤਾਂ ਲੱਗਦਾ ਹੁਣ ਫਿਰ ਜੇ ਇਹ ਡਿੱਗ ਪਏ ਫਿਰ ਆਪਦੀ ਜਾਨ ਤੋਂ ਪਿਆਰਾ ਤਾਂ ਕੁਝ ਨਹੀਂ।
ਕੱਲ ਅਸੀਂ ਸ਼ਾਮ ਨੂੰ ਚਾਰ ਵਜੇ ਉੱਤੇ ਬੈਠੇ ਸੀ, ਪਰ ਉਹ ਪੰਜ ਛੇ ਸੱਪ ਆਏ ਨੇ, ਵੇਖਦੇ ਰਹੇ ਅਸੀਂ, ਪਰ ਸਾਡੀ ਜ਼ਰੂਰਤ ਨਹੀਂ ਪਈ ਵੀ ਅਸੀਂ ਹੇਠਾਂ ਉਤਰ ਜਾਈਏ।
ਅੱਛਾ।
ਹੁਣ ਦੇਖੋ ਉਹਦੇ ਮੰਨ ਲਓ ਇੱਕ ਕਾਂਡ ਹੋ ਗਿਆ ਨਾ ਸੱਪ ਦਾ।
ਹਾਂ ਹਾਂ, ਇਹ ਇੱਕ ਹੋਰ ਵੀ ਆ, ਹੁਣ ਜਿਵੇਂ ਇਹ ਆਏ ਨੇ, ਇਹ ਤਾਂ ਜਿਵੇਂ ਤੁਸੀਂ ਦੋ ਤਿੰਨ ਦਿਨ ਬਾਅਦ ਆਏ ਨੇ, ਫਿਰ ਜੇ ਰਾਸ਼ਨ ਨਾ ਆਵੇ ਫਿਰ ਕੀ ਖਾਂਦੇ ਹੋ?
ਬਸ ਜੀ ਅੱਲਾ ਹੀ ਸਾਡਾ ਜਾਣੇ ਜਿਹੜਾ ਅਸੀਂ ਖਾਂਦੇ ਪਏ ਕਿ ਨਹੀਂ ਖਾ ਰਹੇ ਬਸ। ਜੇ ਅਗਰ ਕੋਈ ਹੁੰਦਾ ਮਾੜਾ ਮੋਟਾ ਕਰ ਲੈਂਦੇ ਆ ਵੀ ਆਦਾ ਕੋਈ ਜਿੰਨਾ ਕੁ ਹੋ ਸਕਦਾ, ਨਹੀਂ ਤਾਂ ਭੁੱਖੇ ਹੀ ਰਹਿ ਜਾਂਦੇ।
ਨਹੀਂ ਫਿਰ ਭੁੱਖੇ,
ਬਾਕੀ ਇਹ ਬਾਬੇ ਸਾਡੇ ਪਰਸੋਂ ਆਏ ਨੇ, ਕੱਲ ਚਲੋ ਇਹ ਨਹੀਂ ਪਹੁੰਚੇ, ਹੋ ਸਕਦਾ ਕੋਈ ਹੋਰ ਕਿਤੇ ਹੋਰ ਬਾਹਰ ਹੀ ਹੋਰ ਚਲੇ ਗਏ ਨੇ।
ਆ ਜਾਂਦੇ ਨੇ।
ਅਸੀਂ ਇਹਨਾਂ ਨੂੰ ਥੋੜਾ ਕਹਿ ਸਕਦੇ ਹਾਂ ਵੀ ਕੱਲ ਤੁਸੀਂ ਕਿਉਂ ਨਹੀਂ ਆਏ।
ਹੂੰ, ਇਹ ਤਾਂ ਹੈ। ਅੱਛਾ, ਇਹ ਤਾਂ ਕਹਿੰਦੇ ਸੀ ਕਿ ਬੀਬੀਆਂ ਨੂੰ ਵੀ ਹਜ਼ਾਰ ਹਜ਼ਾਰ ਦੇ ਮੈਂ, ਪਰ ਤੁਹਾਡਾ ਤਾਂ ਬੁਰੇ ਹਾਲ ਕਰੇ ਪਏ ਆ।
ਹਾਂ, ਬੈਠੇ ਇੱਥੇ ਹੀ ਹੁਣ, ਪਸ਼ੂ ਵੀ ਆਪਣੇ ਇੱਥੇ ਹਨ।
ਅੱਛਾ।
ਤੇ ਆ ਮਕਾਨ ਵੀ ਹੈ, ਪਸ਼ੂ ਵੀ ਵੀ ਡਿੱਗ ਪਿਆ ਆਪਣੇ ਤੂੜੀ ਤੇ ਪਾਇਆ ਸੀ।
ਅੱਛਾ।
ਤੇ ਉਹ ਵੀ ਹੁਣ ਫਿਰ ਪੂ- ਤੂੜੀ ਵੀ ਖਤਮ।
ਤੁਹਾਡਾ ਕੀ ਕੀ ਨੁਕਸਾਨ ਕੀ ਕੀ ਹੋ ਗਿਆ ਤੁਹਾਡਾ? ਕੀ ਕੀ ਨੁਕਸਾਨ ਹੋਇਆ?
ਬਸ ਆਹ ਫਸਲ ਦੇ ਆ ਇੱਕੋ ਹੀ ਹੈ।
ਸਾਡਾ ਜੀ ਸਾਰਾ ਫਸਲਾਂ ਦਾ ਨੁਕਸਾਨ ਹੋ ਗਿਆ, ਫਸਲਾਂ ਦਾ ਨੁਕਸਾਨ ਹੋ ਗਿਆ।
ਹਾਂਜੀ।
ਇਹ ਹੁਣ ਦੋ ਮਹੀਨੇ ਸਾਡੇ ਪਾਣੀ ਨਹੀਂ ਸੁੱਕਣਾ ਘਰ ਦੇ ਵਿੱਚੋਂ।
ਅੱਛਾ।
ਫਿਰ ਉਸ ਤੋਂ ਪਿੱਛੇ ਜਦੋਂ ਫਸਲ ਸੁੱਕੇਗੀ ਨਾ ਤੇ ਇਹੋ ਜਿਹੀ ਬਿਮਾਰੀਆਂ ਸਾਨੂੰ ਲੱਗਣਗੀਆਂ, ਸਾਡੀਆਂ ਅੱਖਾਂ ਬਹਿਣੀਆਂ ਸ਼ੁਰੂ ਹੋ ਜਾਣਗੀਆਂ।
ਅੱਛਾ।
ਹਾਂਜੀ।
ਅੱਖਾਂ ਤੇ ਸਾਡੇ ਅੱਜ ਵੀ ਬਹੁਤ ਅਸਰ ਮਾੜਾ ਪਿਆ ਪਿਆ।
ਅੱਛਾ।
ਹਾਂਜੀ, ਕਿਉਂ ਚੌਵੀ ਘੰਟੇ ਪਾਣੀ ਦੇ ਵਿੱਚ ਰਹਿਣਾ। ਹਾਂਜੀ ਹਾਂਜੀ, ਕੀ ਕਰੀਏ, ਅਸੀਂ ਤਾਂ ਰਾਤ ਨੂੰ ਸੌਂਦੇ ਹਾਂ ਤਾਂ ਵੀ ਪਾਣੀ ਵੇਖ ਕੇ ਸੌਂਦੇ ਹਾਂ, ਸਵੇਰੇ ਉੱਠਨੇ ਤਾਂ ਵੀ ਪਾਣੀ ਵੇਖ ਕੇ। ਹਾਂਜੀ ਹਾਂਜੀ, ਸਾਡੇ ਜੇ ਇਹਨਾਂ ਹਾਲਾਤ ਤਾਂ ਮੇਰੇ ਖਿਆਲ ਜੀ ਸਾਰੇ ਕਿਤੇ ਪੰਜਾਬ ਵਿੱਚ ਮਾੜੇ ਨਹੀਂ ਹੋਣੇ। ਇਹਨਾਂ ਪਹਿਲੇ ਦਿਨਾਂ ਦੇ ਵਿੱਚ ਆ ਪਾਕਿਸਤਾਨ ਨਾਲ ਮੰਨ ਲਓ ਯੁੱਧ ਹੋਣਾ ਸ਼ੁਰੂ ਹੋ ਗਿਆ, ਉਦੋਂ ਉਦੋਂ ਵੀ ਅਸੀਂ ਐਵੇਂ ਪਰੇਸ਼ਾਨ, ਕਿੱਧਰ ਜਾਈਏ ਕਿ ਘਰ ਛੱਡ ਕੇ। ਸਰਕਾਰ ਤਾਂ ਕਹਿੰਦੀ ਚਲੋ ਜੀ ਸਕੂਲਾਂ ਵਿੱਚ, ਉੱਥੇ ਕੌਣ ਸੰਭਾਲਦਾ ਸਕੂਲਾਂ ਵਿੱਚ? ਇੰਨੀ ਗਰਮੀ ਹੈ, ਉੱਥੇ ਜਾਵਾਂਗੇ ਜੀ, ਉੱਥੇ ਹਰ ਚੀਜ਼ ਚਾਹੀਦੀ ਹੈ, ਉੱਥੇ ਪਾਣੀ ਵੀ ਚਾਹੀਦਾ।
ਤੁਹਾਨੂੰ ਚਮੜੀ ਦੇ ਰੋਗ ਵਗੈਰਾ ਹੋਣ
ਬਸ ਜੀ, ਸਾਡਾ ਤਾਂ ਨਾ ਰੱਬ ਹੀ ਹੈ, ਜੇ ਅਸੀਂ ਬਚ ਜਾਈਏ ਤਾਂ ਬਚ ਜਾਈਏ, ਨਹੀਂ ਤਾਂ ਸਾਡਾ ਮੁਸ਼ਕਲ ਬਚਣਾ।
ਰੱਬ ਹਾਂਜੀ। ਲੈਂਦਾ ਕੋਈ ਸਾਰ ਸੂਰ ਤੁਹਾਡੀ ਆ ਕੇ ਇੱਥੇ ਪੁੱਛ ਪੁੱਛਦਾ? ਹਾਂਜੀ,
ਨਹੀਂ ਲੈਂਦਾ ਕੋਈ ਵੀ ਸਾਰ ਸਾਡਾ, ਨਾ ਸਾਨੂੰ ਬੇੜੀ ਦਿੱਤੀ ਜਾਵੇ। ਅਸੀਂ ਟਾਹਣੀਆਂ ਤੇ ਰਹਿੰਦੇ ਹਾਂ, ਬਸ ਐਵੇਂ ਬੈਠੇ ਹਾਂ। ਸਾਡੀ ਕੋਈ ਨਹੀਂ ਮਦਦ ਕੀਤੀ।
ਆਹ ਰਾਸ਼ਨ ਕਿੰਨੇ ਦਿਨਾਂ ਤੋਂ ਪਹੁੰਚਦਾ ਤੁਹਾਡੇ ਕੋਲੇ?
ਇਹ ਸਾਡੇ ਕੋਲੇ ਦਸ ਦਿਨਾਂ ਬਾਅਦ, ਅੱਠ ਦਿਨਾਂ ਬਾਅਦ, ਸਾਡੇ ਕੋਲ ਰਾਸ਼ਨ ਆਉਂਦਾ ਹੀ ਨਹੀਂ।
ਆਉਂਦਾ ਨਹੀਂ, ਜਿਵੇਂ ਆ ਪ੍ਰਸ਼ਾਦਾ ਪਾਇਆ ਹੁਣ।
ਨਹੀਂ, ਪ੍ਰਸ਼ਾਦੇ ਆਉਂਦੇ ਸਾਡੇ ਕੋਲੇ।
ਤੁਹਾਡੇ ਕੋਲੇ ਮੈਂ ਆਹੀ ਸੇਵਾਦਾਰੀ ਪਹੁੰਚਾਉਂਦੇ ਹੋ? ਨਹੀਂ,
ਬਸ ਪਹੁੰਚਾਉਂਦੇ ਨੇ, ਪਰ ਬਾਕੀ ਵਾਪਸ ਚਲੇ ਜਾਂਦੇ ਨੇ, ਬਾਕੀ ਟਾਹਣੇ ਲਾ ਅਸੀਂ ਰਹਿ ਜਾਂਦੇ ਹਾਂ।
ਤੁਸੀਂ ਰਹਿ ਜਾਂਦੇ। ਕਿੰਨਾ ਕਿੰਨਾ ਪਾਣੀ ਖੜਾ ਤੁਹਾਡੇ ਇੱਥੇ ਘਰਾਂ 'ਚ ਵੀ?
ਸਾਡੇ ਇੰਨਾ ਨਾ ਪਾਣੀ, ਸਾਡੀਆਂ ਉਹ ਟਾਹਣੀਆਂ ਖੜੀਆਂ ਆ, ਸਾਰੇ ਟਾਹਣੇ।
ਇਹ ਤਾਂ ਫਿਰ ਡਿੱਗਣ ਦਾ ਵੀ ਡਰ ਆ।
ਹਾਂਜੀ।
ਹੈ, ਤੇ ਫਿਰ ਘਰ ਕਿਉਂ ਨਹੀਂ ਛੱਡਦੇ?
ਡਿੱਗਣ ਦਾ ਵੀ ਡਰ। ਘਰ ਫਿਰ ਪਿੱਛੇ
ਛੱਡ ਕੇ ਬੱਚੇ ਕੱਢ ਤੇ ਵੱਡੇ ਅਸੀਂ ਬੈਠੇ ਆ, ਬੱਚੇ ਬਾਹਰ ਕਰਦੇ ਹਾਂ।
ਇਹ ਤਾਂ ਤੁਹਾਡੇ ਨਾਲ ਹਰ ਸਾਲ ਹੀ ਹੁੰਦਾ ਮੈਨੂੰ ਲੱਗਦਾ।
ਹਾਂ, ਹਰ ਸਾਲ ਹੀ ਹੁੰਦਾ ਹੈ। ਹਾਂ, ਹਰ ਸਾਲ ਹੀ ਹੁੰਦਾ ਹੈ।
ਹਰ ਵਾਰੀ ਇਹੀ ਹੁੰਦਾ।
ਹਾਂ, ਆ ਸਾਡੇ ਡੁੱਬੇ ਪਏ ਨੇ ਮਕਾਨ, ਸਾਰੇ ਡੁੱਬੇ ਪਏ ਨੇ।
ਮਾਤਾ ਲੈ ਕੇ ਪਿੱਛੇ ਅੱਗੇ ਮਾਤਾ ਰਮਾਈ ਜਾਂਦੇ। ਤਾਹਾਂ ਬੈਠੇ ਹੋ ਫਿਰ ਆਪ ਤੁਸੀਂ ਉੱਪਰ ਬੈਠੇ ਹੋ?
ਹਾਂ, ਉੱਪਰ ਇੱਧਰ ਬੈਠੇ, ਉਹ ਇੱਧਰ ਬੈਠੇ।
ਉੱਪਰ ਬੈਠੇ ਹੋ ਜੀ ਤਾਂ।
ਅਸੀਂ ਤਾਂ ਭਰਾਵਾ ਵਿੱਚੇ ਹੀ ਵਾਲੇ ਪਏ, ਕਿਤੇ ਵੀ ਨਹੀਂ ਗਏ, ਟਾਹਣੀ ਦੇ ਵਿੱਚੇ ਹੀ ਬੈਠੇ ਹਾਂ।
ਹਾਂਜੀ।
ਮਾਲ ਪਸ਼ੂ ਵੀ ਇੱਥੇ, ਅਸੀਂ ਆਪ ਵੀ ਇੱਥੇ।
ਇਹ ਤਾਂ ਫਿਰ ਬਿਮਾਰੀਆਂ ਹੁਣ ਇਦੋਂ ਬਾਅਦ ਲੱਗਣਗੀਆਂ ਫਿਰ।
ਲੱਗਣਗੀਆਂ, ਫਿਰ ਕਿੱਥੇ ਜਾਈਏਗਾ? ਸਾਰਾ ਹੀ ਨਹੀਂ ਹੈਗਾ, ਕਿੱਥੇ ਜਾਈਏ? ਹਾਂ, ਅਸੀਂ ਕਿਤੇ ਨਹੀਂ ਜਾ ਸਕਦੇ, ਇੱਥੇ ਹੀ ਸਾਨੂੰ ਜੋ ਕੁਝ ਮਿਲੇ ਤੇ ਇੱਥੇ ਹੀ ਮਿਲਾ ਜਾਵੇ।
ਕੋਈ ਨਹੀਂ ਆ ਕੇ ਲੈਂਦਾ ਸਾਰ ਸੂਰ ਇੱਥੇ?
ਇੱਥੇ ਕੋਈ ਨਹੀਂ ਆਉਂਦਾ।
ਕੋਈ ਨਹੀਂ ਇੱਥੇ ਆਂਦਾ, ਕੋਈ ਨਹੀਂ ਆਂਦਾ, ਸਾਰੇ ਅਗਾ ਲੱਗ ਟੱਪ ਜਾਂਦੇ ਨੇ ਬੇੜੀਆਂ ਵਾਲਿਆਂ ਦੇ।
ਉਧਰ ਵੀ ਪਾਣੀ ਦਰਿਆ ਵਾਲੇ।
ਆਉਂਦਾ ਜੀ ਕੋਈ ਸਾਰ ਸੂਰ ਲੈਣ ਇੱਥੇ?
ਲੈਣ ਨਹੀਂ ਆਉਂਦਾ ਸਾਡੀ ਤਾਂ ਸਾਰ।
ਕਿਉਂ ਤੁਸੀਂ ਤਾਂ ਵੋਟਾਂ ਤੁਸੀਂ ਵੀ ਪਾਈਆਂ ਹੋਣਗੀਆਂ।
ਨਾ? ਵੀਰੇ, ਵੋਟਾਂ ਦਾ ਮਤਲਬ ਹੀ ਕੋਈ ਰਹਿ ਗਿਆ ਹੁਣ।
ਹੈ, ਤੁਸੀਂ ਤਾਂ ਫਿਰ ਹਰ ਸਾਲ ਹੀ ਆਹ ਹਾਲ ਹੁੰਦਾ?
ਮਤਲਬ ਹੀ ਕੋਈ ਰਹਿ ਗਿਆ ਵੋਟਾਂ ਦਾ। ਸਾਰੇ ਹਰ ਸਾਲ ਹੀ ਹਾਲ ਹੁੰਦਾ।
ਹਰ ਸਾਲ ਹੀ ਹਾਲ ਹੁੰਦਾ।
ਹਾਂ, ਫਸਲਾਂ ਤਬਾਹ ਹੋ ਜਾਂਦੇ, ਘਰ ਬਾਰ ਤਬਾਹ ਹੋ ਜਾਂਦਾ ਹੈ।
ਹਾਂ।
ਫਿਰ ਕੱਚੀਆਂ ਕੁਝ ਇੱਟਾਂ ਦਾ ਘਰ ਬਣਾਣੇ, ਫਿਰ ਡਿੱਗ ਪੈਂਦਾ ਹੈ। ਤੀਜੀ ਵਾਰ ਹੁਣ ਮਕਾਨ ਬਣਾ, ਤੀਜੀ ਵਾਰ ਫਿਰ ਡਿੱਗਣ ਵਾਲੇ ਹੋਏ ਪਏ ਨੇ, ਸਾਰੇ ਪਾਟੇ ਪਏ ਨੇ। ਅੰਦਰ ਜਾ ਕੇ ਵਿਹੜੇ 'ਚ ਵੇਖ ਲਓ, ਸਾਡੇ ਪਲੱਛਾ ਪੁਲਛਾ ਸਾਰਾ ਕੁਝ ਬੰਦ ਹੋਇਆ, ਵੀਡੀਓ ਬਣਾ ਸਕਦੇ ਨੇ ਅੰਦਰ।
ਕਿਵੇਂ ਚੱਲੂ ਫਿਰ ਗਾਹਾਂ ਹੁਣ?
ਕੀ ਹੁਣ ਕਰੀ ਕਰ ਸਕਦੇ? ਰੋਂਦੇ ਬੈਠੇ ਰੱਬ ਦੇ ਜੀ ਨੂੰ, ਹੋਰ ਕਿਹਨੂੰ ਰੋਈਏ?
ਪੈਸੇ ਵੀ ਨਹੀਂ ਇਹਨਾਂ ਤਾਂ ਹੋਣੇ ਵੀ ਦੁਬਾਰੇ।
ਕੁਛ ਵੀ ਨਹੀਂ ਸਾਨੂੰ ਦਿੰਦੇ ਇੱਥੇ।
ਕੋਈ ਸਰਕਾਰ। ਪਿਛਲੇ ਵਾਰ ਕਹਿੰਦੇ ਸੀ ਮੁਰਗੀ ਬੱਕਰੀ ਦਾ ਮੁਆਵਜ਼ਾ ਦੇ ਦਾਂਗੇ।
ਮੈਂ ਨਹੀਂ ਤੇ ਛੱਡ ਕੇ ਬੰਦੇ ਦਾ ਕੋਈ ਨਹੀਂ ਮਿਲਿਆ ਤੇ ਬੱਕਰੀ ਤਾਂ ਕਿੰਨੇ ਦੇਣਾ?
ਕੁਝ ਵੀ ਨਹੀਂ ਮਿਲਿਆ ਤੇ ਪਸ਼ੂ ਪਸ਼ੂ ਡੰਗਰ ਵੀ ਮਰਦੇ ਹੋਣਗੇ ਫਿਰ ਤਾਂ?
ਨਾ। ਡੰਗਰ ਹੈਗੇ ਨੇ, ਦਿਨ ਚਾਰ ਚਾਰ ਰੱਖੀ ਬੈਠੇ ਅਜੇ ਤਾਂ।
ਕਿਵੇਂ ਲੈਂਦੇ ਆ ਡੰਗਰ?
ਹੁਣ ਕੀ ਕਰੀਏ, ਕੀ ਕਰ ਸਕਦੇ, ਕੋਈ ਆਸ ਹੈ?
ਹਾਂਜੀ,
ਬੰਨਾ ਪਾਈ ਖੜੇ ਅੱਗੋਂ।
ਪਰ ਫਿਰ ਵੀ ਆਹ ਤਾਂ ਫਿਰ ਵੀ ਆਉਂਦੀ ਆ ਨਾ।
ਵੇਖ ਲਓ ਬੰਨਾ ਪਾ ਪਾਣੀ ਆਉਂਦੀ ਏ, ਆਉਂਦੀ।
ਪਰ ਹੁਣ ਕਿੱਧਰ ਜਾਈਏ, ਨਹੀਂ ਗੁਜ਼ਾਰਾ ਕਿਤੇ।
ਗੁਜ਼ਾਰਾ ਨਹੀਂ ਹੋਊ।
ਹਾਂ, ਸੜਕਾਂ ਟੁੱਟ ਜਾਂਦੀਆਂ ਨੇ, ਬੁਰੇ ਹਾਲ ਹੋ ਜਾਂਦੇ ਨੇ, ਕੋਈ ਨਹੀਂ ਇੱਥੇ ਆਂਦਾ, ਨਾ ਕੋਈ ਸਾਡਾ ਪਤਾ ਲੈਂਦਾ।
ਕੋਈ ਨਹੀਂ ਪਤਾ ਲੈਂਦਾ।
ਵੋਟਾਂ ਲੈ ਕੇ ਨਿਕਲ ਜਾਂਦੇ ਨੇ, ਉਹ ਜਹਾਜ਼ਾਂ ਤੇ ਉੱਡਣ ਤੇ ਹਰ ਸਾਡੀ ਸਾਰ ਲਾਉਣ।
ਉਹ ਤਾਂ ਜਹਾਜ਼ ਦੇਤਾ ਸੀ ਕਹਿੰਦੇ ਲੋਕਾਂ ਲਈ ਜਹਾਜ਼।
ਕੁਛ ਵੀ ਨਹੀਂ ਸਾਡੇ ਕੋਲ ਇੱਥੇ ਆਇਆ। ਪਾਣੀ ਪੀਵਣ ਨੂੰ ਕੋਈ ਨਹੀਂ ਤੇ ਜਹਾਜ਼ ਕਿੱਧਰ ਰਹਿ ਗਿਆ?
ਪਾਣੀ ਵੀ ਨਹੀਂ ਪੀਣ ਨੂੰ।
ਨਾ, ਸਾਡੇ ਇਸ ਪਾਣੀ ਕੋਈ ਨਹੀਂ, ਸਾਰੇ ਟਾਹਣੇ ਖਲੀਆਂ ਨੇ, ਪੁੱਛ ਲਓ।
ਗੰਦਾ ਪਾਣੀ ਥੱਲੋਂ ਨਲਕੇ ਦਾ ਨਿਕਲਦਾ, ਉਹੀ ਪੀ
ਇਹ ਕਿੰਨੇ ਦਿਨ ਨਹੀਂ ਸੁੱਕਦਾ ਇਹ? ਹੋਰ ਕਿੰਨੇ?
ਇਹ ਪ੍ਰਮਾਤਮਾ ਦੀ ਦੇਣ ਹੈ, ਕੀ ਪਤਾ ਕਿੰਨੇ ਦਿਨ ਛੱਡਦਾ, ਕਿੰਨੇ ਦਿਨ ਰੱਖਦਾ।
ਮਤਲਬ ਜਦੋਂ ਜੰਗ ਲੱਗਦੀ ਉਦੋਂ ਵੀ ਤੁਹਾਨੂੰ ਠਾਣਦੇ ਹੋਣਗੇ?
ਸਾਨੂੰ ਭੱਜਣਾ ਪੈਂਦਾ।
ਪਾਕਿਸਤਾਨ ਦਾ।
ਹਾਂ, ਬਾਰਡਰ ਨਾਲ।
ਸਿਆਲ ਭਾਂਡੇ ਪਾਏ ਰਹਿੰਦੇ ਨੇ ਬੱਠਲ ਵਿੱਚ, ਕ ਤੋੜ ਫੋੜ ਕੀਤੀ ਰੱਖਣੇ ਕਦੇ।
ਪੰਡਾ ਭੱਜੀਆਂ ਰਹਿੰਦੀਆਂ ਨੇ ਬਿਸਤਰਿਆਂ ਦੇ, ਬੱਚੇ ਹੈਗੇ ਤਕੀਂਦੇ ਜਾਂਦੇ ਨੇ, ਆਪ ਇੱਥੇ ਬੈਠੇ ਰਹਿੰਦੇ।
ਫਿਰ ਪਾਣੀ ਤਾਂ ਤੁਹਾਡੇ ਲਈ ਤਾਂ ਤਬਾਹੀ ਆ।
ਤਬਾਹੀ ਆ, ਤਬਾਹੀ ਆ।
ਪਾਣੀ ਤਾਂ ਮੈਂ ਕਿਹਾ ਤਬਾਹੀ ਆ ਫਿਰ ਤੁਹਾਡੇ ਲਈ।
ਹਾਂ, ਪਾਣੀ ਬਹੁਤ ਆਉਂਦਾ।
ਤਾਂ ਮੰਗਦੇ ਨਹੀਂ ਪਾਣੀ?
ਨਹੀਂ, ਅਸੀਂ ਤਾਂ ਨਹੀਂ ਮੰਗਣੇ, ਨਹੀਂ ਮੰਗਣੇ। ਉਹ ਸਾਡੇ ਘਰੇ ਪੰਜ ਪੰਜ ਛੇ ਛੇ ਫੁੱਟ ਪਾਣੀ ਹੈ।
ਅਸੀਂ ਆਪਦਾ ਘਰ ਬਾਹਰ ਛੱਡ ਕੇ, ਬੱਚੇ ਦੂਰ ਕਰਕੇ ਅਸੀਂ ਪਾਣੀ ਕੀ ਮੰਗ ਕੇ ਕਰਨਾ? ਅਸੀਂ ਜਿੰਨੇ ਔਖੇ ਆ ਸਾਨੂੰ ਪਤਾ ਹੈ, ਸਾਡਾ ਦਿਲ ਜਾਂਦਾ ਅਸੀਂ ਬੱਚਿਆਂ ਤੋਂ ਦੂਰ।
ਜਵਾਕ ਜਵਾਕ ਬਾਹਰ
ਬਾਹਰ ਤੇ ਮਾਰਦੇ ਹੀ ਹੋਏ ਚੰਗਾ।
ਜਵਾਕ ਬਾਹਰ ਬਈ ਇੱਥੇ ਡੁੱਬਣਾ ਜਾਣ ਉਹਦਾ ਡਰ ਤਾਂ ਕਰਕੇ।
ਛੱਡ ਦਿੰਦੇ ਤੋੜ ਫੋੜ ਕਰ
ਡੁੱਬਣ ਤੋਂ ਡਰ।
ਕਿੰਨੇ ਦਿਨ ਹੋ ਗਏ ਜਵਾਕਾਂ ਨੂੰ ਗਿਆ ਨੂੰ?
ਮਹੀਨਾ ਮਹੀਨਾ।
ਮਹੀਨਾ ਮਹੀਨਾ ਹੋ ਗਿਆ ਜਵਾਕਾਂ ਨੂੰ।
ਹਾਂ।
ਕੋਈ ਸਾਡੀ ਸਹਾਇਤਾ ਨਹੀਂ।
ਜਵਾਕ ਬਿਨਾਂ ਤਾਂ ਘੰਟਾ ਨਹੀਂ ਸਰਦਾ, ਤੁਸੀਂ ਮਹੀਨਾ ਮਹੀਨਾ ਹੋ ਗਿਆ।
ਹੁਣ ਕੀ ਕਰੀਏ?
ਫਿਰ ਕੀ ਕਰੀਏ? ਫਿਰ ਕੀ ਕਰੀਏ, ਰਹਿਣਾ ਪੈਂਦਾ ਮਜਬੂਰੀ ਕਰਕੇ।
ਮਜਬੂਰੀ ਹੈ ਸਾਡੀ ਵੀਰੇ, ਮਜਬੂਰੀ ਹੈ। ਮਜਬੂਰੀ ਹੈ। ਹੋਰ ਕਿਧਰੇ ਹੁਣ ਪੇਕਿਆਂ ਕੋਲ ਦੋ ਦਿਨ ਜਾਵਾਂਗੇ ਤਾਰ ਬੰਦਿਆਂ ਨੂੰ ਕੁਝ ਹੋ ਗਿਆ ਤਾਂ ਮਗਰੋਂ ਰਿਸ਼ਤੇਦਾਰ ਕਹਿਣਗੇ ਬੁੜੀਆਂ ਛੱਡ ਕੇ ਨਿਕਲ ਗਈਆਂ। ਸਾਨੂੰ ਤਾਂ ਬਹੁਤ ਦੁਖੀ ਹੈ, ਬੜੇ ਹੀ ਦੁਖੀ ਹੈਗੇ।
ਬਸ ਇਹੀ ਜਿਹੜਾ ਜਿਵੇਂ ਪਹੁੰਚ ਗਏ ਦੂਆ ਪਤਾ ਨਹੀਂ ਵੀ ਕਿੱਦੇ
ਪਹੁੰਚ। ਜਿੰਨਾ ਕੁ ਮਿਲ ਗਿਆ ਉਹਨਾਂ ਕੁ ਖਾ ਛੱਡਦੇ।
ਉਹਨਾਂ ਖਾ ਤੇ ਫਿਰ ਨਹੀਂ ਭੁੱਖੇ?
ਤੇ ਫਿਰ ਕੋਈ ਨਹੀਂ, ਮਾੜੇ ਮੋਟੇ ਦਾਣੇ ਪਏ ਨੇ ਆਦੇ। ਹਾਂ, ਉਹ ਪਿਆ ਕੇ ਆਟਾ ਉਟਾ ਰੱਖਿਆ ਸੀ ਪਹਿਲਾਂ ਵਾਲਾ।
ਇਹ ਹਾਲਾਤ ਨੇ ਇਹਨਾਂ ਲੋਕਾਂ ਦੇ। ਕਹਿੰਦੇ ਨੇ ਕਿ ਜਿੰਨਾ ਕੁ ਮਿਲਦਾ ਆ ਸਾਨੂੰ ਜਿੱਥੋਂ ਕੁ ਜਿੰਨਾ ਕੁ ਸਾਨੂੰ ਜੇ ਕੋਈ ਦੇ ਜਾਂਦਾ ਉਹਨਾਂ ਕੁ ਦੇ ਨਾਲ ਜਿਹੜਾ ਹੈਗਾ ਸਰ ਜਾਂਦਾ ਆ। ਨਹੀਂ, ਇਹੀ ਹਾਲਾਤ ਨੇ ਬਾਈ ਤੁਹਾਡੇ?
ਹਾਂਜੀ ਹਾਂਜੀ, ਇਦਾਂ ਹੀ ਹਾਲਾਤ।
ਆਉਂਦਾ ਕੋਈ ਇਹ ਸਾਰ ਸੂਰ ਲੈਂਦਾ ਆ ਕੇ?
ਨਹੀਂ ਬਾਈ, ਤੁਸੀਂ ਆਏ ਸੀ।
ਹਾਂ।
ਬਸ ਆਹ ਪਹਿਲੀ ਬੇੜੀ ਪਹੁੰਚੀ ਸੀ। ਇਹ ਅੱਗੇ ਵੀਰਵਾਰੀ ਅੱਗੇ ਦੇਖ ਸੀ ਬੜੂ ਸਾਹਿਬ ਦਾ ਲੰਗਰ, ਤੇ ਅੱਜ ਆ ਦੂਜੀ ਵਾਰੀ ਪਹੁੰਚੇ ਆ ਲੰਗਰ ਦੇ। ਹਾਂਜੀ।
ਇਹੀ ਹਾਲਾਤ ਨੇ ਫਿਰ ਬਾਈ?
ਹਾਂਜੀ ਹਾਂਜੀ, ਇਹੀ ਹਾਲਾਤ।
ਹਰ ਵਾਰੀ ਇਹ ਹਾਲ?
ਹਾਂ ਹਾਂਜੀ ਹਾਂਜੀ। ਬਾਕੀ ਪਿੰਡ ਜ- ਜਿਵੇਂ ਕਹਿੰਦੇ ਨੇ ਬਾਕੀ ਖਰਾਬ ਹੀ ਹਾਲਤ ਹੈਗੇ ਨੇ, ਤੇ ਕੋਈ ਸਰਕਾਰ ਚਾਹੁੰਦੀ ਹੈ ਤਾਂ ਮਤਲਬ ਵੀ ਹੜ੍ਹ ਪੀੜਤਾ ਕੋਈ ਪੈਨਸ਼ਨ ਇਹੋ ਜਿਹੀ ਲਾਵੇ ਜਾਂ ਪੰਜ ਮਰਲੇ। ਹਾਂ ਹਾਂ।
ਸਰਕਾਰ ਨੇ ਲਈ ਸਾਰ ਸੂਰ? ਪਿਛਲੀ ਵਾਰੀ ਸਰਕਾਰ ਨੇ ਲਈ ਸਾਰ?
ਨਹੀਂ, ਕੋਈ ਨਹੀਂ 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 ਲਈ।
ਹੈ ਨਹੀਂ ਲਈ ਸਾਰ?
ਜਾਂ ਤਾਂ ਫਿਰ ਪਾਕਿਸਤਾਨ ਨਾਲ ਜੋੜ ਦੇਣ ਸਾਨੂੰ, ਹੁਣ ਪਾਕਿਸਤਾਨ ਵਿੱਚ ਰਹੋ ਤੁਸੀਂ ਆਪ ਦਾ ਅਗਾ ਫਿਰ ਕੁਝ ਮਿਲੇ ਚਾਹੇ ਨਾ ਮਿਲੇ ਸਾਨੂੰ। ਜੇ ਸਰਕਾਰ ਚਾਹੁੰਦੀ ਤੇ ਦੇਵੇ ਵੀ ਮਤਲਬ ਵੀ ਉਹ ਪੰਜ ਮਰਲੇ ਥਾਂ ਬਾਹਰ ਦੇਵਣ, ਜੇ ਕ- ਜੇ ਨਹੀਂ ਦੇਣਾ ਹਾਂਜੀ ਹਾਂਜੀ ਹਾਂਜੀ।
ਇਹ ਵੀ ਇੱਕ ਪਾਸਾ ਕਰ ਦੇਣ ਸਾਡਾ।
ਜੇ ਹਾਂ, ਜਾਂ ਪਾਕਿਸਤਾਨ ਨਾਲ ਜੋੜ ਦੇਵਣ ਤੇ ਜਾਂ ਫਿਰ ਪੰਜ ਮਰਲੇ ਥਾਂ ਦੇਵਣ ਤੇ ਕੋਈ ਹੜ੍ਹ ਪੀੜਤਾ ਜੀ ਕੋਈ ਪੈਨਸ਼ਨ ਇਹੋ ਜਿਹੀ ਲਾਵਣ ਮਹੀਨੇ ਮਹੀਨੇ ਆਂਦੀ ਰਵੇ ਤਨਖਾਹ।
ਜਾਂ ਉੱਧਰ ਜੋੜ ਕਿੰਨਾ ਕਿੰਨਾ ਨੁਕਸਾਨ ਹੋ ਗਿਆ ਤੁਹਾਡਾ?
ਸਾਡਾ ਜੀ ਵਾਧੂ ਚੋਂ ਨੁਕਸਾਨ ਘਰ ਬਾਰ ਦਾ ਕੋਈ ਆਪ ਸਾਡੇ ਘਰ ਹੈਗੇ ਨੇ ਖਰਾਬ ਹੀ ਹੋਏ ਪਏ ਨੇ।
ਹਾਂ ਖਰਾਬ ਹੀ, ਜ਼ਮੀਨਾਂ ਵੀ ਗਈਆਂ।
ਜ਼ਮੀਨਾਂ ਵੀ ਖਰਾਬ, ਝੋਨਾ ਜਮਾਂ ਹੀ ਖਰਾਬ ਹੋ ਗਿਆ।
ਹੂੰ ਫਿਰ ਕਿਵੇਂ ਚੱਲੂ ਹੁਣ, ਕਿਵੇਂ ਸਰੂ ਅੱਗੇ?
ਹੁਣ ਬਾਕੀ ਆਂਦਾ ਵੇਖੋ ਪ੍ਰਮਾਤਮਾ ਦੀ ਆਸਰੇ ਹੈਗੇ ਨੇ, ਜੋ ਕੁਝ ਦੇਵੇਗਾ ਮਾਲਕ ਹੀ ਦੇਵੇਗਾ।
ਤੇ ਘਰਾਂ 'ਚ ਨਹੀਂ ਡਰ ਲੱਗਦਾ ਵੀ ਡਿੱਗ ਪਏ ਫਿਰ ਕੀ ਕਰੋਗੇ?
ਹਾਂ, ਡਰ ਲੱਗਦਾ ਹੈ ਜੀ, ਸੱਪਾਂ ਦਾ ਡਰ ਲੱਗਦਾ ਹੈ, ਕਈ ਵਾਰੀ ਅ, ਮਕਾਨਾਂ ਦਾ ਵੀ ਡਰ ਲੱਗਦਾ ਹੈ ਕਿ ਡਿੱਗ ਪੈਣ, ਕਦੋਂ ਕੀ ਹੋ ਸਕਦਾ ਕੀ ਨਹੀਂ ਹੋ ਸਕਦਾ।